ਤੂੰ ਅਮਰਤਪਾਲ ਦੇ ਵਿਰੋਧ ਨਾ ਬੋਲਿਆ ਕਰ ਨਹੀਂ ਤੇ ਤੈਨੂੰ ਖਤਰਾ ਆਇਆ ਵਿਗਿਆਨ ਦੇ ਗੁਪਤ ਸੂਤਰਾਂ ਤੋਂ ਇਹ ਪਤਾ ਲੱਗਾ ਵੀ ਤੈਨੂੰ ਖਤਰਾ ਆਇਆ ਉਹਨਾਂ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਠੀਕ ਐ ਸਾਰਿਆਂ ਨੂੰ ਜੇ ਮੇਰੇ ਸਾਹਟ ਪੇਟ ਵੀ ਲੱਗਦੀ ਐ ਤਾਂ ਫੇਰ ਵੀ ਜਿਹੜਾ ਹੈਗਾ ਤੁਹਾਡਾ ਨੁਕਸਾਨ ਐ ਕਿਉਂਕਿ ਅਮਰਤਪਾਲ ਦੇ ਵਿਰੁੱਧ ਤੇ ਸ਼ਰੇਆ ਮੈਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹਾਂ ਵੀ ਜੇ ਅਮਰਤਪਾਲ ਦੇ ਵਿਰੁੱਧ ਜਿਹੜੀਆਂ ਸੱਚ ਗੱਲਾਂ ਆ ਉਹ ਮੈਂ ਬੋਲਦਾ ਤੇ ਜੇ ਕੋਈ ਗੱਲਬਾਤ ਹੁੰਦੀ ਆ ਹੋਰ ਤੇ ਮੇਰਾ ਕਿਸੇ ਨਾਲ ਰੌਲਾ ਨਹੀਂ ਉਹਦਾ ਦੋਸ਼ੀ ਅਮਰਤਪਾਲ ਹੋਊਗਾ ਤੇ ਮੈਂ ਨਿਆਣਾ ਨਹੀਂ ਹੈਗਾ ਕੋਈ ਵੀ ਮੈਂ ਕਮਲਿਆ ਵਾਂਗੂ ਸ਼ੈਵਸੈਨਾ ਵਾਂਗੂ ਮੈਂ ਬੋਲੀ ਜਾਂਦਾ ਬਗੈਰ ਮਤਲਬ ਤੋਂ ਉਹ ਤਾਂ ਗਿਆਨੀ ਹੈ ਹੋ ਸਕਦਾ ਉਹਨਾਂ ਦਾ ਜੋ ਹੋਰ ਮੈਟਰ ਹੋਵੇ ਉਹ ਕਾਹਤੋਂ ਬੋਲਦੇ ਹੋਣ ਮੇਰਾ ਤਾਂ ਕੋਈ ਇਦਾਂ ਦਾ ਮਤਲਬ ਨਹੀਂ ਹੈ ਵੀ ਜਾਂ ਵੀ ਮੈਂ ਕੋਈ ਹੈਗਾ ਵੀ ਖਾਲਸਾ ਪੰਥ ਦਾ ਵਿਰੋਧੀ ਹਵਾਂ ਅੱਜ ਦੀ ਵੀਡੀਓ ਹੈਗੀ ਆ ਵਿਰੋਧੀਆਂ ਦੇ ਲਈ ਤੇ ਅਮਰਤਪਾਲ ਦੇ ਸਮਰਥਕਾਂ ਦੇ ਲਈ ਮੇਰੀ ਸਿੰਘਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਇੱਧਰ ਵੀ ਚਲੋ ਮੈਂ ਕਿਹੜਾ ਵੀ ਕਿਸੇ ਨੂੰ ਜਾਣਦਾ ਨਹੀਂ ਹੈ ਤੇ ਅੱਜ ਕੋਈ ਗੱਲ ਚੱਲਦੀ ਸੀ ਤੇ ਮੈਨੂੰ ਕਹਿੰਦੇ ਵੀ ਤੂੰ ਅਮਰਤਪਾਲ ਦੇ ਵਿਰੁੱਧ ਨਾ ਬੋਲਿਆ ਕਰ ਨਹੀਂ ਤੇ ਤੈਨੂੰ ਖਤਰਾ ਆ। ਵਿਗਿਆਨ ਦੇ ਗੁਪਤ ਸੂਤਰਾਂ ਤੋਂ ਇਹ ਪਤਾ ਲੱਗਾ ਵੀ ਤੈਨੂੰ ਖਤਰਾ ਆਇਆ। ਉਹਨਾਂ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਠੀਕ ਐ ਸਾਰਿਆਂ ਨੂੰ। ਜੇ ਮੇਰੇ ਸੱਟ ਪੇਟ ਵੀ ਲੱਗਦੀ ਐ। ਤਾਂ ਫੇਰ ਵੀ ਜਿਹੜਾ ਹੈਗਾ ਤੁਹਾਡਾ ਨੁਕਸਾਨ ਐ। ਕਿਉਂਕਿ ਅਮਰਤਪਾਲ ਦੇ ਵਿਰੁੱਧ ਤੇ ਸ਼ਰੇਆ ਮੈਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹਾਂ ਵੀ ਜੇ ਅਮਰਤਪਾਲ ਦੇ ਵਿਰੁੱਧ ਜਿਹੜੀਆਂ ਸੱਚ ਗੱਲਾਂ ਆ ਉਹ ਮੈਂ ਬੋਲਦਾ ਤੇ ਜੇ ਕੋਈ ਗੱਲਬਾਤ ਹੁੰਦੀ ਆ ਹੋਰ ਤੇ ਮੇਰਾ ਕਿਸੇ ਨਾਲ ਰੌਲਾ ਨਹੀਂ ਉਹਦਾ ਦੋਸ਼ੀ ਅਮਰਤਪਾਲ ਹੋਊਗਾ ਦੂਸਰੀ ਗੱਲ ਮੰਨ ਲਓ ਵੀ ਮੈਂ ਨਹੀਂ ਵੀ ਰਹਿੰਦਾ ਦੁਨੀਆ ਤੇ ਕੱਲ ਨੂੰ ਕੋਈ ਮੈਨੂੰ ਮਾਰ ਵੀ ਜਾਂਦਾ ਫੇਰ ਵੀ ਜੋ ਜੋ ਮੈਂ ਕੀਤਾ ਵਾ ਇੰਟਰਨੈਟ ਤੇ ਪਿਆ ਸਾਰਾ ਕੁਝ ਤੁਹਾਡੇ ਭਾਈ ਸਾਹਿਬ ਦੀਆਂ ਤਾਂ ਜਿਹੜੀਆਂ ਪੋਸਟਾਂ ਹੈਗੀਆਂ ਨਾ ਉਹ ਚੱਕ ਕੇ ਐਡਿਟ ਹੋ ਕੇ ਪੈਂਦੀਆਂ ਆ ਵੀ ਭਾਈ ਵੀ ਇਦਾਂ ਕਹਿੰਦਾ ਸੀ ਇਦਾਂ ਕਹਿੰਦਾ ਸੀ ਮੇਰੀ ਤਾਂ ਕੋਈ ਇਦਾਂ ਦੀ ਪੋਸਟ ਵੀ ਹੈ ਨਹੀਂਗੀ ਵੀ ਜਿਹੜੀ ਤੁਸੀਂ ਕਹਿ ਦੋਗੇ ਹਾਂ ਭਾਈ ਵੀ ਇਦਾਂ ਕਹਿੰਦਾ ਸੀ ਇਦਾਂ ਕਹਿੰਦਾ ਸੀ ਮੈਂ ਤਾਂ ਕਾਤ ਤੋਂ ਵੱਡੀ ਗੱਲ ਨਹੀਂ ਕੀਤੀ ਕੋਈ ਫੁਕਰੀ ਨਹੀਂ ਮਾਰੀ ਕੋਈ ਵੀ ਤੇ ਇੱਕ ਗੱਲ ਹੋਰ ਤਾਂ ਮੈਂ ਦੱਸ ਦਿੰਨਾ ਤੁਹਾਡੇ ਨਾਲ ਵਾਦਾ ਰਿਹਾ ਮੇਰਾ ਇਹ ਜੇ ਹਿੰਦੂਆਂ ਨਾਲ ਤੱਕਾ ਹੋਇਆ ਤੇ ਉਹਦੇ ਤੇ ਮੈਂ ਬੋਲਿਆਂ ਤੇ ਜੇ 크ਰਿਸਚੀਅਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ ਹੀ ਜਿਹੜੇ ਕਹਿੰਦੇ ਹੀ ਵੜਨ ਨਹੀਂ ਦੇਣਾ ਤੇ ਉਹਦੇ ਵਿਰੁੱਧ ਵੀ ਮੈਂ ਬੋਲਿਆ ਤੇ ਮੁਸਲਮਾਨਾਂ ਦਾ ਕੋਈ ਮਸਲਾ ਹੋਇਆ ਨਹੀਂ ਉਹਦੇ ਤੇ ਮੈਂ ਬੋਲਿਆ ਨਹੀਂ ਜਿੰਨਾ ਕੋਈ ਤੱਕਾ ਹੋਊਗਾ ਉਹਦੇ ਵਿਰੁੱਧ ਮੈਂ ਜ਼ਰੂਰ ਬੋਲੂਗਾ ਤੇ ਜੇ ਮੈਨੂੰ ਕੁਝ ਹੋ ਵੀ ਗਿਆ ਹਨਾ ਮੈਂ ਨਾ ਵੀ ਰਹਿ ਇਸ ਦੁਨੀਆ ਤੇ ਤੇ ਇਹ ਗੱਲ ਯਾਦ ਰੱਖਿਓ ਤੁਹਾਡਾ ਕੋਈ ਮਰ ਜਾਂਦਾ ਨਾ ਤਾਂ ਹਿੰਦੂ ਖੁਸ਼ੀ ਮਨਾਉਂਦੇ ਆ ਤੇ ਜੇ ਮੈਂ ਨਾਮ ਮੈਂ ਮੱਲੋ ਵੀ ਰਹਿ ਗਿਆ ਦੁਨੀਆ ਤੇ ਗੱਲ ਵੱਖਰੀ ਜੇ ਮੈਨੂੰ ਕੁਝ ਹੋ ਗਿਆ ਠੀਕ ਹੈ ਵੀ ਨਾ ਹਿੰਦੂ ਖੁਸ਼ੀ ਮਨਾ ਸਕਦੇ ਆ ਨਾ ਸਿੱਖ ਮਨਾ ਸਕਦੇ ਕੱਲਾ ਤੁਹਾਡਾ ਧੜਾ ਹੀ ਮਨਾ ਸਕਦਾ ਮੈਂ ਕੋਈ ਵੀ ਇਦਾਂ ਦਾ ਕਾਰਜ ਨਹੀਂ ਕੀਤਾ ਜਿਹੜਾ ਸਿੱਖੀ ਤੋਂ ਉਲਟ ਹੋਵੇ ਆਪਣਾ ਜੀਵਨ ਬਣਾਇਆ ਵਧੀਆ ਉੱਚਾ ਸੱਚਾ ਕਰਤਾਰ ਘੜਿਆ ਕਰਤਾਰ ਲੋਕ ਲੱਭਦੇ ਫਿਰਦੇ ਆ ਮੇਰੇ ਵਿਰੁੱਧ ਕੋਈ ਚੀਜ਼ ਲੱਭੇ ਸਹੀ ਕਿਤੇ ਮੈਂ ਕਪੜਾ ਕੀਤਾ ਹੋਵੇ ਕਿਸੇ ਮੈਂ ਝੂਠ ਬੋਲਿਆ ਹੋਵੇ ਕਿਸੇ ਦੀ ਮੈਂ ਇੱਜ਼ਤ ਰੋਲੀ ਹੋਵੇ ਲੱਭਦੀ ਫਿਰਦੀ ਹੈ ਦੁਨੀਆ ਵੀ ਹਾਂ ਵੀ ਉਹਦਾ ਕੁਝ ਮਿਲੇ ਸਹੀ ਤੈਨੂੰ ਬਦਨਾਮ ਕਰੀਏ ਮੈਂ ਇਦਾਂ ਦਾ ਕੁਝ ਨਹੀਂ ਕੀਤਾ ਸਿਰਫ ਸਿਰਫ ਮੈਨੂੰ ਤੁਸੀਂ ਨਕਲੀ ਨਕਲੀ ਕਹਿ ਸਕਦੇ ਆ ਖਾਕੀ ਨਿਕਰ ਕਹ ਲੈ ਜੇ ਕੁਝ ਵੀ ਉਹੀ ਕਹਿ ਸਕਦੇ ਆ ਮੇਰੇ ਤੇ ਦੋਸ਼ ਸਾ ਪਤਾ ਨਹੀਂ ਕਰ ਸਕਦੇ ਤੁਸੀਂ ਤੇ ਇਹੀ ਗੱਲ ਮੈਂ ਕਹਿਣੀ ਸੀ ਮੈਂ ਜ਼ਿਆਦਾ ਕੋਈ ਵੱਡੀ ਵੀਡੀਓ ਕਰਨੀ ਨਹੀਂ ਕਿ ਜੋ ਮੈਂ ਬੋਲਦਾ ਨਾ ਤੇ ਮੈਂ ਨਿਆਣਾ ਨਹੀਂ ਹੈਗਾ ਕੋਈ ਵੀ ਮੈਂ ਕਮਲਿਆ ਵਾਂਗੂ ਸ਼ੈਵਸੈਨਾ ਵਾਂਗੂ ਮੈਂ ਬੁਲੀ ਜਾਣਾ ਬਗੈਰ ਮਤਲਬ ਤੋਂ ਉਹ ਤਾਂ ਗਿਆਨੀ ਹੈ ਹੋ ਸਕਦਾ ਉਹਨਾਂ ਦੇ ਅੱਜ ਹੋਰ ਮੈਟਰ ਹੋਵੇ ਉਹ ਕਾਹਤੋਂ ਬੋਲਦੇ ਹੋਣ ਮੇਰਾ ਤਾਂ ਕੋਈ ਇਦਾਂ ਦਾ ਮਤਲਬ ਨਹੀਂ ਹੈ ਵੀ ਜਾਂ ਵੀ ਮੈਂ ਕੋਈ ਹੈਗਾ ਵੀ ਖਾਲਸਾ ਪੰਥ ਦਾ ਵਿਰੋਧੀ ਹਵਾਂ ਜਾਂ ਮੈਂ ਕੋਈ ਪੰਥ ਦੇ ਨਾਲ ਕੋਈ ਗਦਾਰੀ ਕੀਤੀ ਹੋਵੇ ਤੁਹਾਨੂੰ ਤਾਂ ਪੰਥ ਦੇ ਪੰਥ ਸ਼ਬਦ ਦੇ ਅਰਥ ਵੀ ਨਹੀਂ ਪਤਾ ਪੰਥ ਕਿਹਨੂੰ ਕਹਿੰਦੇ ਆ ਤੇ ਜਦੋਂ ਪੰਥ ਦੇ ਅਰਥ ਪਤਾ ਲੱਗਣਗੇ ਨਾ ਤੁਹਾਨੂੰ ਪੰਥ ਕਿਹਨੂੰ ਕਹਿੰਦੇ ਆ ਫਿਰ ਪੰਥ ਨੂੰ ਖਤਰਾ ਕੀ ਹੁੰਦਾ ਫਿਰ ਉਹ ਤੋਂ ਬਾਅਦ ਚ ਗੱਲ ਕਰਾਂਗੇ ਤੇ ਇੰਨੀ ਕਿ ਮੈਂ ਗੱਲ ਕਰਨੀ ਸੀ ਵੀ ਮੇਰੇ ਨਾਲ ਕੁਝ ਵੀ ਵਧੀਕੀ ਹੁੰਦੀ ਆ ਉਹਦਾ ਨੁਕਸਾਨ ਤੁਹਾਨੂੰ ਹੋਣਾ ਜੇ ਮੈਂ ਸੰਸਾਰ 'ਚ ਨਹੀਂ ਵੀ ਰਿਹਾ ਨਾ ਇਹ ਚੀਜ਼ ਮੈਂ ਸਾਬਤ ਕਰਕੇ ਜਾਊਂਗਾ ਸੰਸਾਰ ਦੇ ਵਿੱਚ ਭਾਈ ਵੀ ਇਹ ਗੁੰਡੇ ਲੋਕ ਜਿਹੜੀ ਮੈਂ ਗੱਲ ਕਰਾ ਨਾ ਗੁੰਡੇ ਲੋਕ ਆ ਤੁਸੀਂ ਜੋ ਨਸ਼ੇੜੀ ਸਾਰਾ ਕੁਝ ਵੀ ਉਹ ਚੀਜ਼ ਮੈਂ ਸਬੂਤ ਛੱਡ ਕੇ ਜਾਊਂਗਾ ਸੰਸਾਰ ਦੇ ਉੱਤੇ ਹਿੰਦੂਆਂ ਲਈ ਸਿੱਖਾਂ ਲਈ ਮੁਸਲਮਾਨਾਂ ਲਈ ਇਸਾਈਆਂ ਲਈ ਵੀ ਜਿਹੜਾ ਬੰਦਾ ਸੱਚ ਬੋਲੂਗਾ ਨਾ ਗੁਰਨਾਨਕ ਦਾ ਸਿੱਖ ਵੀ ਹੋਊਗਾ ਬਾਣੀ ਬਾਣੇ ਦਾ ਧਾਰਨੀ ਵੀ ਹੋਊਗਾ ਸ਼ਾਸਤਰ ਧਾਰੀ ਵੀ ਹੋਊਗਾ ਉਹਦੇ ਤੇ ਕੋਈ ਦੋਸ਼ ਵੀ ਨਹੀਂ ਸਾਬਤ ਹੋਇਆ ਉਹ ਗੁੰਡਾਗਰਦੀ ਦੇ ਵਿਰੁੱਧ ਬੋਲੂਗਾ ਨਾ ਤੇ ਉਹਦੇ ਨਾਲ ਇਦਾਂ ਹੁੰਦਾ ਹੁੰਦਾ ਤੇ ਇਹ ਹੁਣ ਤੁਸੀਂ ਦੇਖਣਾ ਕਿੱਦਾਂ ਕਰਨੀ ਹੈ ਮੈਨੂੰ ਕੋਈ ਫਰਕ ਨਹੀਂ ਹੈ ਮੈਂ ਤਾਂ ਜੋ ਤੁਸੀਂ ਕਹਿੰਦੇ ਨਾ ਹਾਂ ਵੀ ਸਿਰ ਦੇਣੇ ਪੈਣੇ ਆ ਤੁਹਾਡਾ ਭਾਈ ਸਾਹਿਬ ਕਹਿੰਦਾ ਸੀ ਨਾ ਸਿਰ ਦੇਣੇ ਪੈਣੇ ਆ ਸਿਰ ਦੇਣਾ ਉਹਨੂੰ ਨਹੀਂ ਕਹਿੰਦੇ ਵੀ ਲੀਡਰਾਂ ਨਾਲ ਗੋਪਤ ਕਮਰਿਆਂ 'ਚ ਮੀਟਿੰਗਾਂ ਕਰਨੀਆਂ ਸਿਰ ਦੇਣਾ ਇਹਨੂੰ ਕਹਿੰਦੇ ਆ ਇਹਨੂੰ ਜਿਹੜਾ ਗੱਲ ਕਰਾ ਨਾ ਹਥੇਲੀ ਤੇ ਸਿਰ ਰੱਖ ਕੇ ਲੜਨਾ ਤਲੀ ਦੇ ਸਿਰ ਰੱਖ ਕੇ ਲੜਨਾ ਉਹ ਇਹਨੂੰ ਕਹਿੰਦੇ ਆ ਆਪਣੀ ਜਾਨ ਹਥੇਲੀ ਤੇ ਰੱਖ ਕੇ ਲੜਨਾ ਕਿਤੇ ਵੀ ਜਾ ਸਕਦੀ ਆ ਤੇ ਮੈਨੂੰ ਇਸ ਚੀਜ਼ ਦੀ ਪਰਵਾਹ ਕੋਈ ਨਹੀਂ ਜਦੋਂ ਕੋਈ ਨਾ ਆਊਗੀ ਉਦੋਂ ਦੇਖੀ ਜਾਊ ਅਮਰੀਕਾ ਵਰਗੇ ਦੇਸ਼ ਬੁਲੰਦੀ ਆਜ਼ਾਦੀ ਦਿੰਦੇ ਆ ਹਰੇਕ ਨੂੰ ਜੇ ਮੈਂ ਹੁੰਦਾ ਕਿਤੇ ਇੰਡੀਆ ਤਾਂ ਹੁਣ ਨੂੰ ਮੇਰੇ ਤੇ ਹਮਲਾ ਹੋ ਜਾਣਾ ਸੀ ਇਹ ਆਜ਼ਾਦ ਦੇਸ਼ ਆ ਜਿਹੜੀ ਤੁਸੀਂ ਕਹਿੰਦੇ ਨਾ ਆਜ਼ਾਦੀ ਚਾਹੀਦੀ ਆਜ਼ਾਦੀ ਚਾਹੀਦੀ ਇਹਨੂੰ ਕਹਿੰਦੇ ਆ ਆਜ਼ਾਦੀ ਇੱਥੇ ਹਰੇਕ ਕੋਈ ਬੋਲ ਸਕਦਾ ਆਪਣੇ ਵਿਚਾਰ ਰੱਖ ਸਕਦਾ ਉਹ ਤੁਸੀਂ ਤਾਂ ਗਿਆਨ ਖੜਕ ਨਹੀਂ ਮਰ ਗਏ ਤੁਸੀਂ ਓਏ ਪਤਾ ਗਿਆਨ ਖੜਕ ਕਿਹਨੂੰ ਕਹਿੰਦੇ ਆ ਜੇ ਤੁਹਾਡੇ ਪੱਲੇ ਸੱਚ ਹੁੰਦਾ ਨਾ ਤਾਂ ਤੁਹਾਨੂੰ ਕੋਸ਼ ਵੀ ਸੋਚਣ ਦੀ ਲੋੜ ਨਹੀਂ ਸੀ ਗਾਲਾਂ ਜਿੰਨੀਆਂ ਟੀਮਾਂ ਗਾਲਾਂ ਕੱਢਦੀ ਫਿਰਦੀ ਆ ਗਾਲਾਂ ਕੱਢਣ ਦੀ ਲੋੜ ਨਹੀਂ ਪੈਂਦੀ ਹੈਗੀ ਜੇ ਗਿਆਨ ਪੱਲੇ ਹੋਵੇ ਜੇ ਗੁਰੂ ਦੀ ਬਾਣੀ ਪੱਲੇ ਹੋਵੇ ਜਵਾਬ ਤਰਕਾਂ ਨਾਲ ਦਿੱਤੇ ਜਾਂਦੇ ਆ ਮੇਰੇ ਵਿਰੁੱਧ ਵੀਡੀਓ ਪਾ ਕੇ ਤੁਸੀਂ ਕੱਟ ਕੇ ਦਿਖਾ ਦਿਓ ਮੇਰੀ ਗੱਲ ਵੀ ਹਾਂ ਵੀ ਕਿਹੜੀ ਗੱਲ ਤੁਸੀਂ ਕਿੱਦਾਂ ਕੱਟਦੇ ਆ ਮੇਰਾ ਤੋੜ ਨਹੀਂ ਮਿਲ ਰਿਹਾ ਤੁਹਾਨੂੰ ਜੇ ਮੈਂ ਮੋਨਾ ਕੋ ਨਾ ਹੁੰਦਾ ਕੁਛ ਵੀ ਹੁੰਦਾ ਮੇਰੀਆਂ ਕੋਈ ਹਿੰਦੂਆਂ ਨਾਲ ਫੋਟੋਆਂ ਹੁੰਦੀਆਂ ਮੈਂ ਗੁਰਸਿੱਖ ਨਾ ਹੁੰਦਾ ਉਹ ਜੀ ਏਜੰਸੀਆਂ ਜੀ ਇਦਾਂ ਜੀ ਇਹ ਜੀ ਇਦਾਂ ਉਹ ਜਦੋਂ ਅਮਰਤਪਾਲ ਆਇਆ ਸੀ ਨਾ ਉਦੋਂ ਨਹੀਂ ਗੱਲ ਕਰਦੇ ਸੀ ਉਹ ਜੀ ਕਹਿੰਦੇ ਜੀ ਉਹਨੇ ਕੇਸ ਨਹੀਂ ਰੱਖੇ ਉਹਨੇ ਦਾੜ੍ਹੀ ਨਹੀਂ ਰੱਖੀ ਜੀ ਉਹਨੇ ਫਿਰ ਕੇਸ ਰੱਖ ਲਿਆ ਫਿਰ ਉਹਨੇ ਜੀ ਦਸਤਾਰ ਬੰਨ ਲਈ ਹੁਣ ਦੱਸੋ ਕੀ ਕਹੋਗੇ ਉਹੀ ਪੈਕੇਜ ਮੈਂ ਆ ਸੱਚ ਦੀ ਗੱਲ ਵੀ ਕਰਦਾ ਗੁਰੂ ਦੀ ਮਰਿਆਦਾ ਦੇ ਉੱਤੇ ਖਰਾ ਵੀ ਉਤਰਦਾ ਮਾਂ ਬਾਣੀ ਵੀ ਪੜਦਾ ਮਾਂ ਬਾਣੀ ਬਾਣੀ ਦਾ ਧਾਰਨੀ ਵੀ ਆ ਸ਼ਸਤਰ ਧਾਰੀ ਵੀ ਆ ਹਣ ਦੱਸੋ ਜਿਹੜੇ ਕਹਿੰਦੇ ਸੀ ਨਾ ਵੀ ਭਾਈ ਸਾਹਿਬ ਪੱਤਰਕਾਰਾਂ ਦੇ ਮੂੰਹ ਬੰਦ ਕਰ ਦਿੰਦੇ ਆ ਭਾਈ ਸਾਹਿਬ ਪੱਤਰਕਾਰਾਂ ਦੇ ਮੂੰਹ ਬੰਦ ਕਰਦੇ ਸੀ ਮੈਂ ਤੁਹਾਡੇ ਸਾਰਿਆਂ ਦੇ ਮੂੰਹ ਬੰਦ ਕੀਤੇ ਹੋਏ ਆ ਤੁਹਾਨੂੰ ਪਤਾ ਨਹੀਂ ਲੱਗਣ ਡਿਆ ਵੀ ਕਰੀਏ ਕੀ ਇਹ ਬੰਦੇ ਦਾ ਹੱਲ ਕੀ ਕਰੀਏ ਵੀ ਨਿਹੰਗ ਵੀ ਲਾਉਂਦਾ ਆਪਣੇ ਨਾਮ ਅਗਰ ਦਮਾ ਮੋਰੇ ਖਾਲਸਾ ਵੀ ਲਾਉਂਦਾ ਸਿੰਘ ਵੀ ਆ ਬਾਣੀ ਬਾਣੇ ਦਾ ਧਾਰਨੀ ਵੀ ਆ ਇਹਦਾ ਹੱਲ ਕੀ ਹੋ ਸਕਦਾ ਹੱਲ ਕੁਝ ਨਹੀਂ ਹੋ ਸਕਦਾ ਮੇਰਾ ਮਾਰ ਹੀ ਸਕਦੇ ਆ ਉਹ ਵੀ ਜੇ ਗੋਲੀ ਗਾਲੀ ਮਾਰਦਾ ਤਾਂ ਉਹ ਗੱਲ ਵੱਖਰੀ ਆ ਉਦਾਂ ਜੇ ਕੋ ਆਊਗਾ ਤੇ ਉਹ ਤੁਹਾਡਾ ਨੁਕਸਾਨ ਆ ਉਹਦੇ ਵਿੱਚ ਮੁੜ ਕੇ ਸ਼ਹੀਦੀ ਪਾ ਲਓਗੇ ਫਾਇਦਾ ਕੋਈ ਨਹੀਂ ਤੇ ਉਹ ਜੋ ਹੋਊਗਾ ਦੇਖੀ ਜਾਊਗਾ ਮੈਂ ਨਹੀਂ ਪ੍ਰਵਾਹ ਪ੍ਰਭੂ ਕਰਦਾ ਕਿਸੇ ਚੀਜ਼ ਦੀ ਜਦੋਂ ਟਾਈਮ ਆਊਗਾ ਉਦੋਂ ਦੇਖਾਂਗੇ ਠੀਕ ਹੈ ਤੇ ਫੁਕਰੀ ਮੈਂ ਮਾਰਦਾ ਨਹੀਂ ਤਿਆਰੀ ਆਪਾਂ ਆਪਣੀ ਫੁੱਲ ਰੱਖੀ ਦੀ ਹੈ ਠੀਕ ਹੈ ਸ਼ਸਤਰ ਧਾਰੀ ਆਪਾਂ ਪੂਰੇ ਆ ਸਿਹਤ ਪੱਖੋਂ ਵੀ ਕੋਈ ਏਡੀ ਗੱਲ ਨਹੀਂ ਗੁਰੂ ਸਾਹਿਬ ਦੀ ਕਿਰਪਾ ਤੇ ਤੁਸੀਂ ਜਿਹੜਾ ਹੈਗਾ ਵੀ ਉਹ ਹੁਣ ਜੋ ਵੀ ਮਤਲਬ ਗੁੰਡਾਗਰਦੀ ਵਾਲੇ ਹੁੰਦੇ ਆ ਤੁਸੀਂ ਕਹਿੰਦੇ ਨਾ ਔਰੰਗਜੀਬ ਨੂੰ ਜਿਹੜਾ ਹੈਗਾ ਵੀ ਗੁਰੂ ਸਾਹਿਬ ਨੇ ਜਫਰਨਾਮਾ ਲਿਖ ਕੇ ਭੇਜਿਆ ਸੀ ਤੇ ਪੜ੍ਹ ਕੇ ਮਰ ਗਿਆ ਸੀ ਵੀ ਤੂੰ ਜਿੱਤ ਕੇ ਵੀ ਹਾਰ ਗਿਆ ਮੈਂ ਹਾਰ ਕੇ ਵੀ ਜਿੱਤ ਗਿਆ ਇਹ ਹੁਣ ਤੁਸੀਂ ਆਪ ਸੋਚ ਲਿਓ ਵੀ ਉਹ ਸੱਚ ਹਾਰ ਗਿਆ ਸੀ ਔਰੰਗਜੀਬ ਜਿਹੜਾ ਸੀ ਉਹ ਸੱਚ ਹਾਰ ਗਿਆ ਸੀ ਧਰਮ ਹਾਰ ਗਿਆ ਸੀ ਧੋਖਾ ਕੀਤਾ ਸੀ ਉਹਨੇ ਤਾਂ ਗੁਰੂ ਸਾਹਿਬ ਨੇ ਕਿਹਾ ਸੀ ਮੈਂ ਜਿੱਤ ਕੇ ਮੈਂ ਹਾਰ ਕੇ ਵੀ ਜਿੱਤ ਗਿਆ ਤੂੰ ਜਿੱਤ ਕੇ ਵੀ ਹਾਰ ਗਿਆ ਤੇ ਜੇ ਮੈਂ ਹਾਰ ਵੀ ਜਾਊਂਗਾ ਨਾ ਮੈਂ ਉਹ ਗੁਰੂ ਦਾ ਸਿੰਘ ਆ ਗੁਰੂ ਗੋਬਿੰਦ ਸਿੰਘ ਪਾਸ਼ਾ ਦਾ ਜੇ ਮੈਂ ਹਾਰ ਵੀ ਜਾਊਂਗਾ ਨਾ ਮੈਂ ਹਾਰ ਕੇ ਵੀ ਜਿੱਤ ਜਾਊਂਗਾ ਤੁਸੀਂ ਜਿੱਤ ਕੇ ਵੀ ਹਾਰ ਜਾਓਗੇ ਇਹ ਗੱਲ ਯਾਦ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ